ਆਹ ਦੇਖੋ, ਸਾਡਾ ਕਿਸਾਨ ਮਾਰਤਾ ਪਰਨੀਤ ਕੌਰ ਨੇ, ਸਾਡਾ ਕਿਸਾਨ ਮਾਰਤਾ ਪਰਨੀਤ ਕੌਰ ਨੇ। ਸਾਡਾ ਕਿਸਾਨ ਮਾਰਤਾ, ਸਾਡਾ ਕਿਸਾਨ ਮਾਰਤਾ।
ਪਟਿਆਲਾ ਤੋਂ ਭਾਜਪਾ ਦੇ ਉਮੀਦਵਾਰ ਪਰਨੀਤ ਕੌਰ ਅੱਜ ਤਹਿਸੀਲ ਰਾਜਪੁਰਾ ਦੇ ਪਿੰਡ ਸੇਹਰਾ ਦੇ ਵਿੱਚ ਚੋਣ ਪ੍ਰਚਾਰ ਕਰਨ ਗਏ ਸੀ ਔਰ ਇਸੇ ਦੌਰਾਨ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਜਾਂ ਜਿਹੜੇ ਕਿਸਾਨ ਨੇ, ਉਹ ਇਹਨਾਂ ਦਾ ਵਿਰੋਧ ਕਰ ਰਹੇ ਆ ਔਰ ਵਿਰੋਧ ਇਸ ਕਰਕੇ ਕਰ ਰਹੇ ਆ ਵੀ ਤੁਸੀਂ ਸਾਨੂੰ ਦਿੱਲੀ ਨਹੀਂ ਆਉਣ ਦਿੱਤਾ, ਤੁਸੀਂ ਸ਼ੰਭੂ ਬਾਰਡਰ ਦੇ ਉੱਤੇ ਜੋ ਕੁਝ ਸਾਡੇ ਨਾਲ ਕੀਤਾ, ਤੁਸੀਂ ਜੋ ਖਨੌਰੀ ਕੀਤਾ, ਤੁਸੀਂ ਜੋ ਕੁਝ 1.5 ਸਾਲ ਦਿੱਲੀ ਦੇ ਵਿੱਚ ਜਦੋਂ ਬੈਠੇ ਰਹੇ ਜੋ ਕੁਝ ਕੀਤਾ, ਕੀ ਉਹ ਜਾਇਜ਼ ਸੀਗਾ? ਇਸੇ ਦੌਰਾਨ ਜਦੋਂ ਅੱਜ ਕਿਸਾਨ ਆਗੂ ਪਰਨੀਤ ਕੌਰ ਦਾ ਵਿਰੋਧ ਕਰ ਰਹੇ ਸੀਗੇ, ਇਹਨਾਂ ਦੇ ਕੋਲ ਆਪਣੇ ਸਵਾਲ ਲੈ ਕੇ ਜਾਣਾ ਚਾਹੁੰਦੇ ਸੀ, ਇਹਨਾਂ ਨੂੰ ਪੁੱਛਣਾ ਚਾਹੁੰਦੇ ਸੀਗੇ, ਤਾਂ ਉੱਥੇ ਧੱਕਾ ਮੁੱਕੀ ਦੌਰਾਨ ਇੱਕ ਕਿਸਾਨ ਦੀ ਜਿਹੜੀ ਆ ਉਹ ਮੌਤ ਹੋ ਗਈ। ਹੁਣ ਮੌਤ ਧੱਕਾ ਮੁੱਕੀ ਕਰਕੇ ਹੋਈ, ਪਰ ਇਹ ਹਾਲਾਤ ਬਣਾਏ ਕਿਹਨੇ ਆ? ਕਿਸਾਨ ਜਿਹੜੇ ਆ ਉਹ ਪਿਛਲੇ 2.5-3 ਸਾਲ ਤੋਂ ਸੜਕਾਂ ਦੇ ਉੱਤੇ ਲੈ ਕੇ ਕੌਣ ਆਇਆ? ਕਿਸਾਨ ਜਿਹੜੇ ਆ ਉਹ ਬਾਰ-ਬਾਰ ਕਦੀ ਧਰਨਾ ਦਿੰਦੇ ਆ, ਕਦੀ ਟ੍ਰੇਨ ਜਾਮ ਕਰਦੇ ਆ, ਕਦੀ ਸੜਕਾਂ ਜਾਮ ਕਰਦੇ ਆ, ਉਹਨਾਂ ਨੂੰ ਕੋਈ ਖੁਸ਼ੀ ਥੋੜੀ ਮਿਲਦੀ ਆ। ਪਰ ਉਹਨਾਂ ਨੂੰ ਮਜਬੂਰ ਕਿਹਨੇ ਕੀਤਾ, ਅਜਿਹੇ ਹਾਲਾਤ ਬਣਾਏ ਕਿਹਨੇ? ਤੇ ਹੁਣ ਜੇ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਸਵਾਲ ਹੀ ਕਰਨੇ ਆ ਤੁਹਾਨੂੰ, ਤਾਂ ਬਾਅਦ ਚ ਫਿਰ ਉਹਨਾਂ ਨਾਲ ਧੱਕਾ ਮੁੱਕੀ ਹੁੰਦੀ ਆ ਤੇ ਧੱਕਾ ਮੁੱਕੀ ਦਾ ਅੱਜ ਨਤੀਜਾ ਸੇਹਰਾ ਪਿੰਡ ਦੇ ਵਿੱਚ ਵੇਖਣ ਨੂੰ ਮਿਲਿਆ ਵੀ ਇੱਕ ਕਿਸਾਨ ਜਿਹੜਾ ਉਹਨੂੰ ਆਪਣੀ ਜਾਨ ਗਵਾਉਣੀ ਪੈ ਗਈ। ਇਸ ਵੇਲੇ ਗਰਮੀ ਸਿਖਰ ਦੇ ਉੱਤੇ ਆ ਭਾਰਤ ਦੇ ਵਿੱਚ, ਖਾਸ ਤੌਰ ਤੇ ਉੱਤਰੀ ਭਾਰਤ ਦੇ ਵਿੱਚ ਗਰਮੀ ਸਿਖਰ ਦੇ ਉੱਤੇ ਆ, ਪਰ ਕਿਸਾਨ ਜਿਹੜੇ ਆ ਉਹ ਸਵਾਲ ਹੀ ਲੈ ਕੇ ਚੱਲੇ ਸੀਗੇ। ਸਵਾਲ ਕਰਨ ਦੇ ਦੌਰਾਨ ਜਿਹੜਾ ਵਾ ਉੱਥੇ ਧੱਕਾ ਮੁੱਕੀ ਸ਼ੁਰੂ ਹੋ ਗਈ। ਕੁਝ ਆਗੂ ਜਿਹੜੇ ਆ ਉਹ ਪਰਨੀਤ ਕੌਰ ਹੁਣਾਂ ਦੇ ਸੀਗੇ, ਕੁਝ ਉੱਥੇ ਪੁਲਿਸ ਮੁਲਾਜ਼ਮ ਵੀ ਸੀ, ਕਿਉਂਕਿ ਉਹਨਾਂ ਨੂੰ ਸਿਕਿਉਰਿਟੀ ਵੀ ਮਿਲੀ ਹੋਈ ਆ ਵੀ ਹਟ ਜਾਓ ਪਿੱਛੇ, ਹਟ ਜਾਓ ਪਿੱਛੇ। ਇਸੇ ਦੌਰਾਨ ਜਦੋਂ ਧੱਕਾ ਮੁੱਕੀ ਹੁੰਦੀ ਆ ਤਾਂ ਇੱਕ ਕਿਸਾਨ ਆਗੂ ਜਿਨ੍ਹਾਂ ਦੀ ਉਮਰ ਲਗਭਗ 50 ਸਾਲ ਦੱਸੀ ਜਾ ਰਹੀ ਆ, ਉਹ ਡਿੱਗ ਪੈਂਦੇ ਆ ਹੇਠਾਂ। ਉਹ ਜਦੋਂ ਉਹਨਾਂ ਨੂੰ ਧੱਕਾ ਲੱਗਦਾ ਹੇਠਾਂ ਡਿੱਗਦੇ ਆ ਤੇ ਉਹਨਾਂ ਦੀ ਜਿਹੜੀ ਆ ਮੌਤ ਹੋ ਜਾਂਦੀ। ਮੌਤ ਦੇ ਕਾਰਨਾਂ ਦਾ ਨਹੀਂ ਪਤਾ ਲੱਗਾ, ਪਰ ਸੁਭਾਵਿਕ ਜਿਹੀ ਗੱਲ ਆ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਸਕਦਾ ਆਇਆ ਹੋਵੇ। ਪਰ ਇਹ ਤੋਂ ਵੱਡਾ ਸਵਾਲ ਤਾਂ ਇਹ ਖੜਾ ਹੁੰਦਾ ਵੀ ਹੁਣ ਤੱਕ ਕਈ ਸੈਂਕੜੇ ਕਿਸਾਨ ਜਿਹੜੇ ਆ ਆਪਣੀ ਜਾਨ ਗਵਾ ਚੁੱਕੇ ਆ। ਜਿਉਂ ਸਿਲਸਿਲਾ 2020 ਤੋਂ ਸ਼ੁਰੂ ਹੋਇਆ, ਜਦੋਂ ਦਿੱਲੀ ਕਿਸਾਨ ਬੈਠੇ, 700-800 ਕਿਸਾਨ ਜਿਹੜਾ ਉੱਥੇ ਉਹਨਾਂ ਨੇ ਸ਼ਹੀਦੀ ਪਾ ਲਈ, ਬਾਅਦ ਚੋਂ ਜੋ ਕਰਨਪ੍ਰੀਤ ਦੇ ਨਾਲ ਹੋਇਆ, ਸ਼ੁਭਕਰਨ ਦੇ ਨਾਲ ਜੋ ਕੁਝ ਹੋਇਆ, ਬਾਅਦ ਚੋਂ ਫਿਰ ਉਹ ਪ੍ਰਿਤਪਾਲ ਦੇ ਨਾਲ ਜੋ ਕੁਝ ਹੋਇਆ, ਕੀ ਸਰਕਾਰ ਜਿਹੜੀ ਹੈ ਇਹ ਗੱਲ ਕਰਨਾ ਹੀ ਨਹੀਂ ਚਾਹੁੰਦੀ? ਤੇ ਭਾਜਪਾ ਆਗੂ ਜਦੋਂ ਇਹਨਾਂ ਦਾ ਵਿਰੋਧ ਹੁੰਦਾ ਤਾਂ ਕਹਿ ਦਿੰਦੇ ਆ ਵੀ ਅਸੀਂ ਤੁਹਾਡੀ ਗੱਲ ਕਰਾਂਗੇ। ਔਰ ਖਾਸ ਤੌਰ ਤੇ ਇਹ ਜਿਹੜੇ ਹੰਸਰਾਜ ਹੰਸ ਇਸ ਵੇਲੇ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਆ, ਕਹਿੰਦੇ ਵੀ ਮੈਂ ਤਾਂ ਹੌਟਲਾਈਨ ਬਣਾ ਦੇਣੀ ਆ, ਮੈਂ ਤਾਂ ਸਿੱਧੀ ਗੱਲ ਕਿਸਾਨਾਂ ਦੀ ਜਿਹੜੀ ਆ ਉਹ MODI ਸਾਹਿਬ ਨਾਲ ਕਰਾ ਦਿਆ ਕਰਨੀ ਆ। ਤੇ ਇਹ ਸਾਰੇ ਲੋਕ ਪਹਿਲਾਂ ਕਿੱਥੇ ਸੀਗੇ? ਕਿਸਾਨ ਜਿਹੜੇ ਆ ਉਹ ਕਿਸੇ ਖੁਸ਼ੀ ਦੇ ਨਾਲ, ਕਿਸੇ ਉਹਨਾਂ ਨੂੰ ਚਾਅ ਚੜਿਆ ਵੀ ਸੜਕਾਂ ਦੇ ਉੱਤੇ ਸਿਖਰ ਦੁਪਹਿਰ ਜਿਹੜਾ ਵਾ ਉਹ ਕਾਲੇ ਝੰਡੇ ਲੈ ਕੇ ਉੱਥੇ ਪਹੁੰਚ ਜਾਂਦੇ ਆ? ਉਹ ਆਪਣੀਆਂ ਮੰਗਾਂ ਕਰਕੇ ਹੀ ਪਹੁੰਚੇ ਹੋਏ ਆ। ਫਿਰ ਸਵਾਲ ਦੇਖੋ ਤੁਸੀਂ ਵੀ ਤੁਸੀਂ ਇਹ ਮੰਗਾਂ ਮੰਨ ਵੀ ਲਈਆਂ ਸੀਗੀਆਂ। ਜਦੋਂ 1.5 ਸਾਲ ਕਿਸਾਨ ਅੰਦੋਲਨ ਚੱਲਿਆ 2020 ਦੇ ਵਿੱਚ, 2021 ਨਵੰਬਰ ਨੂੰ ਗੁਰਪੁਰਬ ਵਾਲੇ ਦਿਨ ਜਦੋਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਸੀਗਾ, ਤੁਸੀਂ ਉਸ ਦਿਨ TV ਤੇ ਆ ਕੇ ਕਿਹਾ ਜੀ ਮੇਰੇ ਤੋਂ ਗਲਤੀ ਹੋ ਗਈ, ਮੈਂ ਇਹਨਾਂ ਨੂੰ ਸਮਝ ਨਹੀਂ ਸਕਿਆ, ਇਹ MODI ਸਾਹਿਬ ਦੇ ਬਿਆਨ ਸੀਗੇ ਤੇ ਮੈਂ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਹੈ ਵਾਪਸ ਲੈਣਾ ਤੇ ਇਹਨਾਂ ਨੂੰ ਪੱਕਾ ਵਾ ਜਿਹੜਾ ਆਪਾਂ ਇਹਦੇ ਉੱਤੇ ਬੰਦ ਕਰ ਦਿਆਂਗੇ, ਨਵੀਂ MSP ਦੇ ਉੱਤੇ ਗਰੰਟੀ ਕਾਨੂੰਨ ਬਣਾ ਦਿਆਂਗੇ। ਤੇ ਫਿਰ ਉਹ ਅਗਲੇ ਸੜਕਾਂ ਤੇ ਨਾ ਆਉਣ ਤਾਂ ਕਿੱਥੇ ਜਾਣ ਫਿਰ? ਉਹਨਾਂ ਨੂੰ ਕੋਈ ਸ਼ੌਂਕ ਥੋੜ੍ਹੀ ਚੜ੍ਹਿਆ ਵੀ ਰੇਲਾਂ ਰੋਕ ਲੈਣ, ਉਹ ਸੜਕਾਂ ਦੇ ਉੱਤੇ ਬਹਿ ਜਾਣ, ਧੁੱਪੇ ਬਹਿ ਜਾਣ। ਫਿਰ ਉਹ ਜਿਹੜੇ ਆ ਆਵਾਜਾਰ ਹੁੰਦੇ ਆ, ਕਈ ਕਿਸਮ ਦੇ ਉਹਨਾਂ ਦੇ ਉੱਤੇ ਟੈਗ ਲੱਗ ਜਾਂਦੇ ਆ ਵੀ ਇਹ ਤਾਂ ਪਾਕਿਸਤਾਨ ਤੋਂ ਫੰਡਿੰਗ ਮਿਲਦੀ ਆ, ਇਹ ਤਾਂ ਖਾਲਿਸਤਾਨੀ ਨੇ, ਇਹ ਜਿਹੜੇ ਆ ਦਿਹਾੜੀ ਤੇ ਆਏ ਹੋਏ ਆ। ਤੇ ਇਹ ਜਿਹੜੇ ਜਾਨ ਗਵਾ ਰਹੇ ਆ, ਇਹ ਆਪਣੇ ਦੇਸ਼ ਦੇ ਬੰਦੇ ਨੇ, ਇਹ ਇਸੇ ਦੇਸ਼ ਦੇ ਮੁਲਕ ਦੇ ਬੰਦੇ ਨੇ ਜਿਨ੍ਹਾਂ ਨੂੰ ਅੰਨਦਾਤਾ ਵੀ ਕਿਹਾ ਜਾਂਦਾ। ਤੇ ਅੰਨਦਾਤਾ ਦਾ ਹਾਲ ਦੇਖ ਲਓ ਕੀ ਹੋ ਰਿਹਾ। ਤੇ ਅੱਜ ਸੇਹਰਾ ਪਿੰਡ ਦੇ ਵਿੱਚ ਜੋ ਕੁਝ ਹੋਇਆ, ਸਵਾਲ ਕਰਨੇ ਸੀ ਜਥੇਬੰਦੀਆਂ ਨੇ। ਹੁਣ ਇਹ ਜਿਹੜਾ ਏਕਾ ਕੀਤਾ ਹੋਇਆ, ਇਹਨਾਂ ਨੂੰ ਇੰਸਟਰਕਸ਼ਨਸ ਕੀਤੀਆਂ ਹੋਈਆਂ ਵੀ ਤੁਸੀਂ ਵਿਰੋਧ ਨਹੀਂ ਕਿਸੇ ਦਾ ਕਰਨਾ, ਕੈਂਡੀਡੇਟ ਨੂੰ ਰੋਕੋ, ਉਹਨੂੰ ਸਵਾਲ ਪੁੱਛੋ। ਤੇ ਸਵਾਲ ਵੀ ਬਿਲਕੁਲ ਜਾਇਜ਼ ਨੇ ਵੀ ਤੁਹਾਡੇ ਹੀ ਲੀਡਰ ਨੇ, ਭਾਜਪਾ ਦੇ ਇਸ ਵੇਲੇ ਲੀਡਰ ਹੀ ਕਹਿ ਸਕਦੇ ਆ ਕਿਉਂਕਿ ਪ੍ਰਧਾਨ ਮੰਤਰੀ ਜਿਹੜੇ ਆ ਉਹ ਆਪ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ MSP ਦੇ ਉੱਤੇ ਗਰੰਟੀ ਕਾਨੂੰਨ ਬਣਾ ਦਿਆਂਗੇ। ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਉਹ ਜਿਹੜਾ ਮਿਸ਼ਰਾ ਇਹਨਾਂ ਦਾ ਮੰਤਰੀ ਆ, ਉਹਦੇ ਉੱਤੇ ਸਖਤ ਕਾਰਵਾਈ ਹੋਏਗੀ, ਉਹਦੇ ਮੁੰਡੇ ਦੇ ਉੱਤੇ ਕਾਰਵਾਈ ਹੋਏਗੀ, ਪਰ ਉਹਦਾ ਮੁੰਡਾ ਤਾਂ ਉਲਟ ਜਿਹੜਾ ਵਾ ਉਹ ਲਖੀਮਪੁਰ ਦੇ ਵਿੱਚ ਚੋਣ ਪ੍ਰਚਾਰ ਕਰ ਰਿਹਾ। ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਵੀ ਉਹ ਜਿਹੜਾ ਵਾ ਦਿੱਲੀ ਛੱਡ ਨਹੀਂ ਸਕਦਾ ਤੇ ਉਹ ਲਖੀਮਪੁਰ ਦੇ ਵਿੱਚ ਆ। ਤੇ ਫਿਰ ਕਿਸਾਨ ਵਿਰੋਧ ਕਿਉਂ ਨਾ ਕਰਨ? ਉਹਨਾਂ ਨੂੰ ਮਹਿਸੂਸ ਨਹੀਂ ਹੋਊਗਾ ਵੀ ਯਾਰ ਅਸੀਂ ਇਸ ਦੇਸ਼ ਦੇ ਹੀ ਆ, ਵੀ ਅਸੀਂ ਇਸੇ ਦੇਸ਼ ਦੇ ਆ, ਅਸੀਂ ਇਹ ਸਰਕਾਰਾਂ ਚੁਣਦੇ ਆ, ਵੀ ਸਾਨੂੰ ਇਹ ਕੁੱਟੀ ਧੂਈ ਜਾਂਦੇ ਆ, ਵੀ ਸਾਨੂੰ ਹੀ ਧੱਫੇ ਤੇ ਧੱਫਾ ਵੱਜ ਰਿਹਾ, ਵੀ ਜੇ ਅਸੀਂ ਇਹਨਾਂ ਨੂੰ ਸਵਾਲ ਕਰਦੇ ਆ ਤਾਂ ਧੱਫੇ ਮਾਰਦੇ ਆ, ਜੇ ਅਸੀਂ ਧਰਨੇ ਦਿੰਦੇ ਆ ਧਰਨਾ ਨਹੀਂ ਲਾਉਣ ਦਿੰਦੇ, ਸੜਕਾਂ ਦੇ ਵਿੱਚ ਇੱਕ ਕਿੱਲ ਗੱਡ ਦਿੰਦੇ ਆ। ਸੋ ਇਹ ਬੜੀ ਜਿਹੜੀ ਆ ਮੰਦਭਾਗੀ ਘਟਨਾ ਵਾ, ਇਹਦੇ ਉੱਤੇ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ। ਰੋਜ਼ ਮੌਤ ਹੋ ਰਹੀ ਆ ਲਗਭਗ, ਕਿਸਾਨ ਕਦੀ ਫਾਹ ਲੈ ਰਹੇ ਆ, ਬੈਂਕ ਦਾ ਕਰਜ਼ਾ ਸਿਰ ਚੜ੍ਹਿਆ ਹੋਇਆ, ਤੇ ਜੇ ਉਹ ਸਵਾਲ ਕਰਨ ਜਾਂਦੇ ਆ ਉੱਥੇ ਧੱਕਾ ਮੁੱਕੀ ਹੁੰਦੀ ਆ ਤੇ ਉੱਥੇ ਉਹਨਾਂ ਦੀ ਜਾਨ ਜਾ ਰਹੀ ਆ। ਸਰਕਾਰਾਂ ਨੂੰ ਇਹ ਬੜੀ ਸੰਜੀਦਗੀ ਦੇ ਨਾਲ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ। ਇਸ ਤਰ੍ਹਾਂ ਖੱਜਲ ਖੁਆਰੀ ਦੇ ਨਾਲ ਕਿਸੇ ਨੂੰ ਵੀ ਕੁਝ ਨਹੀਂ ਲੱਭਣਾ।